ਉਰੇ ਆ ਉਰੇ ਆ ਉਰੇ ਆ ਫਿਰਦੀਆਂ ਜੀ ਕੁੜੀਆਂ ਇਹ ਪਤਾ ਨਹੀਂ ਕਿੱਥੋਂ ਆਈਆਂ ਨੇ ਨਾ ਇਹ ਗੱਲ ਕਰਦੀਆਂ ਨੇ ਇਹ ਦਹਾ ਪਰਚੀ ਕੀ ਆ ਤੇਰੇ ਕੋਲੇ ਲਿਆ ਉਰੇ ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਉਰੇ ਸ਼ੇਰਾਂ ਵਾਲੇ ਗੇਟ ਦੇ ਉੱਪਰ ਇਹ ਪਰਚੀਆਂ ਚੱਕੀ ਫਿਰਦੀਆਂ ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ ਇਹ ਪਤਾ ਨਹੀਂ ਕੌਣ ਨੇ ਕਿੱਥੋਂ ਆਈਆਂ ਨੇ ਇਹ ਉਰੇ ਆ ਦੱਸੋ ਕਿੱਥੋਂ ਆਈਆਂ ਤੁਸੀਂ ਜਾਂ ਬਾਤ ਸੁਣ ਆ ਦੇਖੋ ਹੁਣ ਮੂੰਹ ਨਹੀਂ ਕਰਦੀਆਂ ਉਰੇ ਆ ਫਿਰਦੀਆਂ ਨੇ ਉਰੇ ਹਾਂ ਕਾਹੇ ਕੀ ਕੀ ਪਰਚੀ ਆ ਤੁਹਾਰੇ ਪਾਸ काय का पैसा मांग रहे बताओ। बताओ तो पैसा हो बताओ बताओ काय का पैसा मांग रहे हो बताओ इधर आओ क्यों भाग रहे हो क्यों भाग रहे हो आप लोग क्यों भाग रहे हो वीडियो नहीं बंद होगा हम मीडिया वाले हैं बताओ से से पैसे मांग रहे हो कहा आप बताओ आप कहा से आयो बताओ उसको लो बोलो कौन सा कागज है उसके पास बताओ नहीं कौन सा कागज है कहाँ से आयो आप कैसे पैसे मांग रहे हो आप ये देखो जी पटियाले कुछ आईया ने पता नहीं कितो आईया ने कु है ਇਹ ਪੈਸੇ ਮੰਗਦੀਆਂ ਫਿਰਦੀਆਂ ਨੇ ਕੋਈ ਕਾਗਜ਼ ਦਿਖਾ ਕੇ ਜਵਾਨ ਉਮਰ ਦੀਆਂ ਕੁੜੀਆਂ ਨੇ ਕਿੱਥੋਂ ਆਪ ਕਹਾਂਸੇ ਆਇਓ ਆਪ ਕਹਾਂਸੇ ਆਇਓ ਆਪ ਯਹਾਂ ਸੇ ਰਾਜਸਥਾਨ ਤੋਂ ਇਹ ਦਿਖਾਓ ਆਪਕੇ ਪਾਸ ਕੀ ਹੈ ਇਹ ਤਾਂ ਬੁਰਸ਼ ਹੈ ਨਹੀਂ ਬੁਰਸ਼ ਨਹੀਂ ਉਹ ਕਾਹਸੇ ਪੈਸਾ ਮੰਗ ਰਹੇ ਉਹ ਦਿਖਾਓ ਉਹ ਦਿਖਾਓ ਆਪ ਇਹ ਮੈਂ ਕੀ ਆਪਕੇ ਦਿਖਾਓ ਆਹ ਪਰਚਾ ਲਈ ਫਿਰਦੀਆਂ ਨੇ ਜੀ ਇਹ ਇਹ ਸਹੀ ਗੱਲ ਆਹ ਖਾਲੀ ਆਹ ਖਾਲੀ ਕਾਗਜ਼ ਹੈ ਜੀ ਆਹ ਖਾਲੀ ਕਾਗਜ਼ ਦੇ ਉੱਪਰ ਲਿਖਿਆ ਹੋਇਆ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ ਮੁਸੀਬਤ ਪਹਿ ਜਾਣ ਕਰਕੇ ਮੈਨੂੰ ਕੰਮ ਕਾਂ ਛੱਡਣਾ ਪਿਆ ਸਾਡੇ ਨਾਲ ਛੋਟੇ ਬੱਚੇ ਹਨ ਅਸੀਂ ਪੈਸੇ ਤੇ ਕੱਪੜੇ ਤੇ ਨਜਾਰਾਂ ਤੁਸੀਂ ਸਾਡੀ ਨਾਬਦ ਕਰੋ ਤਾਂ ਰੱਬ ਤੁਸੀਂ ਨਹੀਂ ਹਾਂ ਉਹ ਉਹ ਗਈਆਂ ਆਟੋ 'ਚ ਬਹਿ ਗਈਆਂ ਜੀ ਉਹ ਓ ਰੋਕ ਓਏ ਓਏ ਓ ਰੋਕ ਜੀ ਹਟੋ ਕਿਵੇਂ ਬਿਠਾ ਕੇ ਲੈ ਕੇ ਜਾ ਰਹੇ ਤੂੰ ਰੋਕ ਆਟੋ ਕਿਵੇਂ ਲੈ ਕੇ ਜਾ ਰਹੇ ਹਾਂ ਤੁਮ ਕਹਾਂ ਸੇ ਆਏ ਬਤਾਓ ਆਪ ਕਹਾਂ ਸੇ ਆਏ ਹੋ ਆਪ ਕਹਾਂ ਸੇ ਆਏ ਹੋ ਆਪ ਹੋ ਕਹਾਂ ਕੇ ਪੁਰਾਜੇਸਾ ਸਾਹਿਬ ਪੰਜਾਬ ਮੇਂ ਕੀ ਕਰ ਰਹੇ ਆਓ ਤੁਹਾਨੂੰ ਪਤਾ ਹੈ ਯਹਾਂ ਪੇ ਕਿਤਨੀ ਲੂਟ ਖੂਟ ਹੋ ਰਹੀ ਹੈ ਕੀ ਕਰ ਰਹੇ ਹੋ ਯਾ ਕੀ ਲਿਖਾ ਹੋਇਆ ਹੈ ਕੀ ਸਾਈਨ ਹੈ ਇਹ ਆ ਦੇਖੋ ਜੀ ਆ ਕੁੜੀਆਂ ਨੇ ਜੀ ਇਹ ਇਹ ਪੰਜ ਛੇ ਕੁੜੀਆਂ ਨੇ ਆਟੋ ਸਾਈਡ ਤੇ ਲਾ ਓਏ ਆਟੋ ਸਾਈਡ ਤੇ ਲਾ ਆਟੋ ਸਾਈਡ ਤੇ ਲਾ ਆ ਕੁੜੀਆਂ ਨੇ ਜੀ ਇਹ ਇਹ ਸ਼ਹਿਰ ਦੇ ਵਿੱਚ ਆਈਆਂ ਨੇ ਪਤਾ ਨਹੀਂ ਕਿੱਥੋਂ ਰਾਜਸਥਾਨ ਤੋਂ ਦਸ ਰਹੀਆਂ ਨੇ ਆ ਜਦੋਂ ਗੱਲ ਕਰਦੇ ਆ ਤਾਂ ਭੱਜਦੀਆਂ ਨੇ ਗੱਲ ਵੀ ਨਹੀਂ ਕਰਦੀਆਂ ਆ ਆਟੋ ਚੋਂ ਨਿਕਲ ਕੇ ਭੱਜ ਰਹੀਆਂ ਨੇ ਇਹ ਕੁੜੀਆਂ ਅਨੁਰਾਗ ਜੀ ਇਹ ਦੇਖੋ ਇਹ ਕੁੜੀਆਂ ਇਹ जरा लुटा खोहा हो रही ने है। आ इस तरह काम है आ किसी तरीके की कोई गल नहीं है जी लिख के का ऐसा नहीं नहीं आप बात बताओ वीडियो के सामने बात बताओ ये कहां से आपको परमिशन है आपके पास कौन सी परमिशन है यहाँ पे आके पैसे मांगने की वीडियो के साथ चलेगी टीवी पे चलेगी बताओ आप कौन हो हमारे शहर में इतनी लूटपाट हो रही है आपकी वजह से हां बिल्कुल आप कौन हो कैसे आए हो कहिए आपका आधार कार्ड कहां है आपके पास कहां पे आपके एक बात दूसरा सुनो से आयो, कहां से आए हो कहां से आए हो आप वीडियो बंद करने का बोल दो वीडियो क्या वीडियो नहीं बंद होगा वीडियो नहीं बंद होगा कहां से भजन लगियां जब से हम गल करने लगे हैं ता खाली पेज ने भजन लगियां ने पांच चार साइन करते हुए ने लोका को पैसे मांग ले ने पैसे मांगन तो बाद ओदा तो कई बार घराच भी जाया जाता है सरयाम ਸੜਕ ਤੇ ਫਿਰ ਰਹੀਆਂ ਨੇ ਇਹ ਕੁੜੀਆਂ ਜਵਾਨ ਉਮਰ ਦੀਆਂ ਕੁੜੀਆਂ ਨੇ ਛੋਟੀ ਉਮਰ ਦੀਆਂ ਕੁੜੀਆਂ ਨੇ ਕੌਣ ਇਹਨਾਂ ਨੂੰ ਪਰਮਿਸ਼ਨ ਦਿੰਦਾ ਹੈ ਕੌਣ ਪੰਜਾਬ ਪੰਜਾਬ ਦੇ ਵਿੱਚ ਉਹਦੀ ਪਰਮਿਸ਼ਨ ਕਿੱਥੋਂ ਮਿਲਦੀ ਹੈ ਕਿੱਥੋਂ ਪਰਮਿਸ਼ਨ ਲੈ ਕੇ ਆਈਆਂ ਨੇ ਇਹ ਕਿਸ ਤਰ੍ਹਾਂ ਪੈਸੇ ਮੰਗ ਰਹੀਆਂ ਨੇ ਇਹ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਪਰਮਿਸ਼ਨ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ ਸੋ ਕੌਣ ਹੋ ਜੀ ਹਾਂ ਜੋ ਤੁਸੀਂ ਦੇਖ ਸਕਦੇ ਹੋ ਅਰੇ ਬਤਾਓ ਕਿਸ ਵਜ੍ਹਾ ਸੇ ਪੈਸੇ ਮੰਗ ਰਹੇ ਹੋ ਆਪ ਕੌਨ ਸਾ ਭੈਣ ਭਾਈ ਕੇ ਲੀਏ ਆਪਕੇ ਰਾਜਸਥਾਨ ਮੇਂ ਕਿਆ ਨਹੀਂ ਹੈ ਬਤਾਓ ਜੋ ਪੰਜਾਬ ਮੇਂ ਆਇਓ ਬਾਤ ਸੁਨੋ ਬਤਾਓ ਭਾਈ ਭੈਣ ਕੇ ਲੀਏ ਮੰਗ ਰਹੇ ਹੋ ਭੀਖ ਮੰਗ ਰਹੇ ਹੋ ਕਿਆ ਮੰਗ ਰਹੇ ਹੋ ਬੱਸ ਸੁਣੋ ਉਹਦਾ ਬੋਲ ਵੀਡੀਓ ਲੈਣਾ ਬਹੁਤ ਬਹੁਤ ਦਾ ਵੀਡੀਓ ਲੈਣਾ ਚੱਲ ਰਿਹਾ ਹਾਂ ਵੀਡੀਓ ਲੈਣਾ ਚੱਲ ਰਿਹਾ ਬਿਲਕੁਲ ਵੀਡੀਓ ਲੈਣਾ ਚੱਲ ਰਿਹਾ ਹੈ ਸਾਡੇ ਪਟਿਆਲਾ ਮੇ ਇਤਨਾ ਲੂਟ ਪਾਟ ਹੋ ਰਿਹਾ ਹੈ ਹਾਂ ਬੋਲੋ ਬੋਲੋ ਉਪਰੋਂ ਦੇਖੋ ਜੀ ਗੱਲ ਕਰਨ ਦਾ ਤਰੀਕਾ ਦੇਖ ਲਓ ਕਿਸੇ ਤਰ੍ਹਾਂ ਦਾ ਡਰ ਪਾਉ ਨਹੀਂ ਹੈ ਕਿਸੇ ਤਰ੍ਹਾਂ ਦਾ ਡਰ ਪਾਉ ਨਹੀਂ ਹੈ ਛੋਟੀ ਉਮਰ ਦੀਆਂ ਕੁੜੀਆਂ ਇਹਨਾਂ ਦੀ ਹਿੰਮਤ ਦੇਖ ਲਓ ਇੰਨੇ ਲੋਕੀ ਲੋਕਲ ਖੜੇ ਨੇ ਪਰ ਕਿਸੇ ਤਰ੍ਹਾਂ ਦਾ ਡਰ ਪਾਉਣਾ ਨਹੀਂ ਦੇਖਿਆ ਜਾ ਰਿਹਾ ਬਹਿਸ ਵਾਦੀ ਵਾਸਤੇ ਤੁਸੀਂ ਦੇਖ ਸਕਦੇ ਹੋ ਬਰਾਬਰ ਬਹਿਸ ਕਰਦੀਆਂ ਨਜ਼ਰ ਆ ਰਹੀਆਂ ਨੇ ਵੀਡੀਓ ਬੰਦ ਕਰਨ ਨੂੰ ਕੀਤੀ ਜਾ ਰਹੀ ਹੈ ਆ ਆ ਆ ਪੇਪਰ ਕਿੰਪਲ ਜਿਆ ਲੈ ਕੇ ਇਹ ਲੋਕਾਂ ਤੋਂ ਮੰਗਨ ਦਾ ਜਿਹੜਾ ਕੀ ਹੋਰੇ ਦਿਖਾਇਆ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਤਾਂ ਇਸ ਤਰ੍ਹਾਂ ਦਾ ਇੱਕ ਜਿਹੜਾ ਕੀ ਕਿਸ ਤਰ੍ਹਾਂ ਦੀਆਂ ਕੁੜੀਆਂ ਕਿੱਥੋਂ ਆਈਆਂ ਨੇ ਕੌਣ ਨੇ ਇਹ ਕੌਣ ਨੇ ਕਿੱਥੋਂ ਆਈਆਂ ਨੇ ਇਹ ਪਤਾ ਕਰਨਾ ਪ੍ਰਸ਼ਾਸਨ ਦਾ ਵੀ ਕੰਮ ਬੰਦਦਾ ਪਰ ਅਸੀਂ ਮੀਡੀਆ ਹੋਣ ਦੇ ਨਾਤੇ ਅਸੀਂ ਇਹ ਦਿਖਾਣਾ ਚਾਹੁੰਦੇ ਹਾਂ ਹਾਂਜੀ ਬਤਾਓ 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 ਅਰੇ ਵੀਡੀਓ ਚੱਲੇਗਾ ਕਿਉਂ ਵੀਡੀਓ ਬੰਦ ਕਰਦੇ ਆਪਾਂ 10 ਨਸ਼ਰ ਹੋਗਾ ਸਾਰੇ ਚੈਨਲ ਮੈਂ ਆਪ ਕੌਣੋਂ ਕਾਹਸੇ ਆਏ ਹੋ ਹਾਂ ਕੌਣੋਂ ਕਾਹਸੇ ਹੋ ਆਪ ਕੁਝ ਵੀ ਨਹੀਂ ਹੈ ਭੱਜ ਕੇ ਪਹਿਲਾਂ ਭੱਜੀਆਂ ਹੁਣ ਫੇਰ ਭੱਜਣੀਆਂ ਇਹ ਆਟੋ 'ਚ ਲੈ ਕੇ ਭੱਜਦੀਆਂ ਜਾਂਦੀਆਂ ਇਹ ਜਦੋਂ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਇਹ ਭੱਜ ਕੇ ਅੱਗੇ ਚੱਲੀਆਂ ਜਾਂਦੀਆਂ ਕਿਸੇ ਨਾਲ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ ਤੁਹਾਡਾ ਪਰਿਵਾਰ ਕਾ ਹੈ ਆਪਕੇ ਸਾਥ ਕੌਣ ਹੈ ਕਹਾਂ ਰਹ ਰਹੇ ਹੋ ਆਪ ਦਾਣਾ ਮੰਡੀ ਰੁਕੇ ਹੋ ਕਹਾਂ ਰੁਕੇ ਹੋ ਆਪ ਦਾਣਾ ਮੰਡੀ ਕੌਨਸੀ ਦਾਣਾ ਮੰਡੀ ਕਹਾਂ 'ਤੇ ਦਾਣਾ ਮੰਡੀ ਨਹੀਂ ਆਪਕੇ ਪਾਸ ਕੋਈ ਆਈਡੀ ਹੈ ਆਪਕੇ ਪਾਸ ਕੀ ਆਈਡੀ ਹੈ ਆਪਕੇ ਪਾਸ ਕਹਾਂ ਸੇ ਮੰਮੀ ਕੇ ਪਾਸ ਹੋ ਬਾਜ਼ਾਰ ਮੇਂ ਆਪ ਘੁੰਮ ਰਹੇ ਹੋ ਪੈਸੇ ਮੰਗਤੇ ਫਿਰ ਰਹੇ ਹੋ ਆਪਕੇ ਪਾਸ ਕੋਈ ਆਈਡੀ ਹੈ ਕਹਾਂ ਸੇ ਹੋ ਆਪ ਕਹਾਂ ਸੇ ਹੋ ਆਪ ਸੋ ਮੈਂ ਤੁਹਾਨੂੰ ਇੱਕ ਵਾਰੀ ਪਟਿਆਲੇ ਵਾਸੀਆਂ ਨੂੰ ਸਾਰਿਆਂ ਨੂੰ ਸੁਚੇਤ ਕਰਨਾ ਚਾਹਨਾ ਕਿ ਇਹਨਾਂ ਨੂੰ ਕੋਈ ਪੈਸਾ ਨਾ ਦਿੱਤਾ ਜਾਵੇ ਔਰ ਇਹਨਾਂ ਤੋਂ ਦੂਰ ਰਿਹਾ ਜਾਵੇ ਤਾਂ ਕਿ ਪਟਿਆਲੇ ਦੇ ਵਿੱਚ ਵਾਰਦਾਤਾ ਹੋਣੀਆਂ ਰੁਕੀਆਂ ਜਾ ਸਕਣ ਆ ਫੇਰ ਤੁਹਾਨੂੰ ਕਹਿਣਾ ਦੱਸਦਾ ਆ ਛੋਟੀ ਛੋਟੀ ਦੀਆਂ ਮਦਦਿਆ ਕੁੜੀਆਂ ਜਿਹੜੀਆਂ ਕਿ ਤੁਸੀਂ ਭੱਜਦੇ ਦੇਖ ਸਕਦੇ ਹੋ ਆ ਕੁੜੀਆਂ ਪਤਾ ਨਹੀਂ ਕਿੱਥੋਂ ਆਈਆਂ ਨੇ ਆਹ ਜਿਹਾ ਕਾਗਜ਼ ਲੈ ਕੇ ਇੱਕ ਸਿੰਪਲ ਜਿਹਾ ਪੈਸੇ ਮੰਗਦੇ ਆ ਦੇਖਿਆ ਜਸ ਸੁਚੇਤ ਰਹੋ ਸਰਦਾਰ ਜੀ ਕੀ ਮਾਮਲਾ ਹੋ ਗਿਆ ਜਿਹੜੀ ਕੁੜੀਆਂ ਨਾਲ ਬਹਿਸ ਬਾਜੀ ਹੋਈ ਹੈ ਕੁਝ ਨਹੀਂ ਅਸੀਂ ਆ ਮਦਰਾਸੀ ਦੋਸਤਾਂ ਵਾਲਾ ਸ਼ੇਰਾ ਵਾਲੇ ਕੀ ਡੋਸਾ ਖਾ ਰਹੇ ਸੀ ਤਾਂ ਪੰਜ ਚਾਰ ਕੁੜੀਆਂ ਜਿਹੜੀਆਂ ਸੀਗੀਆਂ ਆ ਕਾਗਜ਼ ਲੈ ਕੇ ਉਹ ਮੰਗਦੀਆਂ ਦੇਖੀਏ ਮੈਂ ਪੁੱਛਿਆ ਕੁੜੀਓ ਕਿੱਥੋਂ ਆਈਓ ਜਦੋਂ ਵੀਡੀਓ ਬਣਾਣ ਲੱਗੇ ਤਾਂ ਭਜਨਾ ਸ਼ੁਰੂ ਹੋ ਗਈਆਂ ਜਦੋਂ ਭਜੀਆਂ ਮਾਣਦੇ ਮਗਰ ਮੈਂ ਤੂੰ ਤੇ ਹੋ ਕਿੱਥੋਂ ਕਿੱਥੋਂ ਆਈਓ ਅਸੀਂ ਰਾਜਸਥਾਨ ਤੋਂ ਆਈਏ ਮੈਂ ਕਿ ਤੁਹਾਡੇ ਕੋਲ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਤੁਹਾਡੇ ਕੋਲ ਸਬੂਤ ਹੋ ਕਿਥੋਂ ਕੋਈ ਸਬੂਤ ਨਹੀਂ ਪਟਿਆਲੇ ਕਿਥੋਂ ਰਹਿ ਰਹੇ ਹੋ ਕੋਈ ਪੱਤੇ ਆ ਪਟਿਆਲੇ ਨਹੀਂ ਕਿਥੇ ਰਹਿ ਰਹੀਆਂ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹੋ ਜਿਹਾ ਇੱਕ ਕਾਗਜ਼ ਉਹ ਜਿਹੜੀ ਕੀ ਲਿਖੇ ਕਾਗਜ਼ ਪੁੱਛ ਰਹਾ ਹਾਂ ਕਿ ਪਾਜੀ ਮੇਰੇ ਭੈਣਾ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ ਬੱਚੋਟੇ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ ਆ ਸਾਡੇ ਮੁਸੀਬਤ ਪਹਿ ਜਾਣ ਕਰਕੇ ਮਕਾਨ ਛੱਡਣਾ ਪੈ ਰਿਹਾ ਛੋਟੇ ਛੋਟੇ ਬੱਚੇ ਹਨ ਨਾ ਤਾਂ ਉਹਨਾਂ ਦਾ ਕੋਈ ਛੋਟਾ ਬੱਚਾ ਹੈ ਔਰ ਆਪ ਵੀ ਇਹ ਕੁੜੀਆਂ ਨਾ ਬਾ ਲਗਣ 18 ਸਾਲ ਤੋਂ ਪੂਰੀ ਕੋਈ ਵੀ ਉੱਪਰ ਨਹੀਂ ਹੈ ਪਰ ਜਦੋਂ ਤੁਸੀਂ ਗੱਲ ਕਰੋਗੇ ਸੋ ਮੈਂ ਵੀਡੀਓ ਇਸ ਵਾਸਤੇ ਬਣਾਈ ਹੈ ਮੈਂ ਪਟਿਆਲਾ ਵਾਸਤੇ ਇਹਨੂੰ ਅਵੇਅਰ ਕਰਨਾ ਚਾਹਨਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਤਾ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਸਭ ਕੋ ਅਵੇਅਰ ਹੋ ਪਰ ਸੋ ਇੱਕ ਗੱਲ ਹੋਈ ਸੀ ਮੈਂ ਇੱਕ ਗੱਲ ਨੋਟ ਕਰਨੀ ਚਾਹਾਂਗਾ 500 ਇੱਕ ਘਰ ਦੇ ਵਿੱਚ ਇੱਕ ਬੰਦਾ ਪੈਂਫਲੇਟ ਦੇਣ ਜਾਂਦਾ ਹੈ ਨੇਚਰਲੀ ਕੋਈ ਬੰਦ ਮਾਰਦਾ ਪੈਂਫਲੇਟ ਦਿੰਦਾ ਤਾਂ ਲੇਡੀਜ਼ ਬਾਹਰ ਆਉਂਦੀ ਹੈ ਦਿੰਦਾ ਟਾਈਮ ਹੁੰਦਾ 11 12 ਵਜੇ ਜਦੋਂ ਇਹ ਚੋਰੀ ਚਿਕਾਰੀ ਕਰਦੇ ਪੈਂਫਲੇਟ ਦੇਣ ਦੇ ਬਹਾਨੇ ਚਪਟਾ ਮਾਰ ਕੇ ਚੇਨ ਖੋ ਕੇ ਬਚ ਜਾਂਦਾ ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲਿਕ ਨਿਸ਼ਾਨ ਹੈ ਕਿਉਂ ਇਹਨਾਂ ਲੋਕਾਂ ਤੇ ਨਾਥ ਨਹੀਂ ਪੈ ਜਾਂਦੀ ਸਰਿਆਂ ਬਜ਼ਾਰਾਂ ਚ ਘੁੰਮਰੀਆਂ ਸਾਨੂੰ ਦੇਖ ਕੇ ਭੱਜੀਆਂ ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ ਆਟੋ ਨੇ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ ਸਾਡੇ ਨਾਲ ਬਹਿਸ ਬਾਜੀ ਕੀਤੀ ਤਾਂ ਉਸ ਤੋਂ ਬਾਅਦ ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ ਭਾਈ ਜੀ ਆਈਡੀ ਪ੍ਰੂਫ ਮੰਗਿਆ ਕੋਈ ਆਧਾਰ ਕਾਰਡ ਦੇ ਦਿਓ ਪੁਸਤਾ ਦੇ ਦਿਓ ਮੇਰੀ ਮੰਮੀ ਕੇ ਪਾਸ ਹੈ ਮੰਮੀ ਰਾਜਸਥਾਨ ਮੇਂ ਕੌਣ ਨੇ ਭਾਈ ਕੁਛ ਨਹੀਂ ਪਤਾ ਇਹੋ ਜਿਹੇ ਲੋਕ ਯਰ ਆ ਕੇ ਇਹ ਹਰਕਤਾਂ ਕਰਦੇ ਨੇ ਮੌਕੇ ਤੇ ਭੱਜ ਵੀ ਗਈਆਂ ਉਹ ਭੱਜ ਗਈਆਂ ਮੌਕੇ ਤੇ ਆ ਵੀਡੀਓ ਦੇਖ ਲਓ ਵੀਡੀਓ ਤੇ ਸਭ ਭੱਜੀਆਂ ਨਜ਼ਰ ਆ ਰਹੀਆਂ ਜੀ ਉਹ ਆਪਾਸ ਦੀ ਨਜ਼ਰ ਆ ਰਹੀਆਂ ਜੀ ਉਹ ਤੁਸੀਂ ਦੇਖ ਸਕਦੇ ਹੋ ਸੋ ਮੈਂ ਬਿਲਕੁਲ ਅਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ ਮੈਂ ਬੋਲਿਆ ਬਾਕੀ ਲੋਕ ਕੀ ਕਰਦੇ ਆ ਦੇਖਦੇ ਰਹਿਣਾ ਬੋਲੋ ਜੇ ਬੋਲਾਂਗੇ ਨਹੀਂ ਅਵੇਅਰ ਨਹੀਂ ਕਰਾਂਗੇ ਲੋਕਾਂ ਨੂੰ ਪਤਾ ਨਹੀਂ ਕਿ ਕਿੰਨੇ ਪੈਸੇ ਇਸ ਤਰੀਕੇ ਨਾਲ ਇਕੱਠੇ ਕਰ ਲਏ ਹੋਣੀਆਂ ਨੇ ਇਹ ਕੱਲੇ ਕੱਲੇ ਕੋਲ ਜਾ ਕੇ ਜੀ ਹਿਸਾਬ سے ਲੂਦੀ ਉੱਪਰ ਲਿਖਿਆ ਵੀ ਪਿਆ ਵੀ ਕਿਸੇ ਨੇ 500 ਦਿੱਤਾ ਕਿਸੇ ਨੇ 200 ਦਿੱਤਾ ਕਿਸੇ ਨੇ 1000 ਤੱਕ ਰੁਪਏ ਤੱਕ ਕੀ ਲੱਗਦਾ ਕਿੰਨੇ ਕ ਪੈਸੇ ਲੈ ਲੋਕਾਂ ਤੋਂ ਵੈਂਟ ਲੈਂਦੀਆਂ ਹੋਣੀਆਂ ਨੂੰ ਨਹੀਂ ਲੱਗਦਾ ਵੀ ਕਿਸੇ ਵਿੱਚ ਹੋ ਸਕਦਾ ਕੋਈ 200 300 ਦਿੱਤਾ ਹੋਵੇ ਬਾਕੀ ਕੋਈ ਭਾਜੀ ਇੱਥੇ ਕੋ ਇਥੇ ਪ੍ਰਸ਼ਾਸਨ ਦੇ ਅਧਿਕਾਰੀ ਦਾ ਕੋਈ ਕਾਗਜ਼ ਆਹੇ ਇਹ ਕਿਸ ਤਰ੍ਹਾਂ ਦਾ ਕਾਗਜ਼ ਆ ਕਿ ਸਿੰਪਲ ਕਾਗਜ਼ ਕੋਈ ਸੰਸਥਾ ਦੱਸੀ ਉਹਨਾਂ ਵੱਲੋਂ ਕੋਈ ਸੰਸਥਾ ਨਹੀਂ ਹੈ ਪਾਜੀ ਪੜੋ ਇਹਦੇ ਤੇ ਕੀ ਲਿਖਿਆ ਕੋਈ ਸੰਸਥਾ ਹੀ ਨਹੀਂ ਹੈ ਮੇਰੇ ਘਰੇ ਗੁਰਦੁਆਰਾ ਹੈ ਮੇਰੇ ਘਰੇ ਰੰਗਤ ਚੱਲਦਾ ਹੈ ਮੇਰੇ ਘਰੇ ਆ ਕੇ ਰਾਸ਼ਨ ਦੇ ਜੋ ਕੀ ਮਤਲਬ ਹੈ ਉਹ ਸਾਡੇ ਪਟਿਆਲੇ ਚ ਹਿਸ਼ਤੀ ਦੀ ਕਮੀ ਹੈ ਜੀ ਬਾਰੋਂ ਆ ਕੇ ਉਹਰੇ ਮੰਗਣ ਆ ਰਹੇ ਹੈ ਬੈਗ ਵੀ ਟੰਗੇ ਹੋਏ ਸੀ ਲੱਗਦਾ ਕਾਫੀ ਕਲੈਕਸ਼ਨ ਇਕੱਠਾ ਕੀਤਾ ਹੋਊਗਾ ਬਿਲਕੁਲ ਹੋਇਆ ਹੋਊਗਾ ਜੀ ਕਲੈਕਸ਼ਨ ਕਰਦੀਆਂ ਘਰਾਂ ਜਾਂਦੀਆਂ ਘਰਾਂ ਜਾ ਕੇ ਇਹ ਜੇ ਲੋਕ ਪਹਿਲਾਂ ਰੇਕੀ ਕਰਦੇ ਨੇ ਦੇਖਦੇ ਵਲੋਕ ਕਿਤੇ ਕਿਤੇ ਅਵਿਆ ਰੇਕੀ ਕਰਦੇ ਨੇ ਰੇਕੀ ਕਰਨ ਤੋਂ ਬਾਅਦ ਫਿਰ ਜਦੋਂ ਚੋਰੀਆਂ ਚਕਾਰੀਆਂ ਹੁੰਦੀਆਂ ਤਾਂ ਆਪਾਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ ਸੋ ਮੈਂ ਜੀ ਫੇਰ ਇੱਕ ਵਾਰੀ ਪ੍ਰਸ਼ਾਸਨ ਅਪੀਲ ਕਰਦੋ ਇੱਕ ਵਾਰ ਪੂਰ ਜੋਰ ਅਪੀਲ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜੇ ਲੋਕਾਂ ਦਾ ਠੱਲ ਪਾਈ ਜਾਏ ਪੁਲਿਸ ਵਾਲੇ ਮੋਟਰਸਾਈਕਲ ਦਿੱਤੇ ਹੋਏ ਨੇ ਗੱਡੀਆਂ ਦਿੱਤੀਆਂ ਹੋਈਆਂ ਨੇ ਕਿਉਂ ਜਦੋਂ ਪੈਟਰ ਇਹ ਜੰਦਾ ਇਹ ਸਾਰਾ ਕੁਝ ਹੋਣਾ ਚਾਹੀਦਾ ਜੀ